ਇਸ ਵੇਲੇ ਦੀ ਵੱਡੀ ਖਬਰ Jalandhar ਦੇ ਵਿਕਰਮਪੁਰਾ ਦੇ ਵਿੱਚ ਲੁਟੇਰਿਆਂ ਦਾ ਬੇਖੌਫ ਅੰਦਾਜ਼ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਇੱਕ ਘਰ ਦੇ ਮੂਹਰੇ ਆ ਕੇ ਉਹਨਾਂ ਵੱਲੋਂ ਪਹਿਲਾਂ ਦਰਵਾਜ਼ਾ ਖੜਕਾਇਆ ਜਾਂਦਾ ਹੈ, ਜਿਸ ਤੋਂ ਬਾਅਦ ਜਦ ਪਰਿਵਾਰ ਦੇ ਮੈਂਬਰ ਜੋ ਨੇ ਉਹ ਦਰਵਾਜ਼ਾ ਖੋਲ੍ਹਦੇ ਨੇ ਤਾਂ ਉਹ ਬੰਦੂਕ ਦੀ ਨੋਕ ਤੇ ਨਕਦੀ ਤੇ ਗਹਿਰੇ ਗਹਿਣੇ ਚੁੱਕ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਤਾਂ ਵਿਕਰਮਪੁਰਾ ਤੋਂ ਇਹ ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਹੈ, Jalandhar ਦੇ ਵਿਕਰਮਪੁਰਾ ਤੋਂ। ਕਹਿ ਸਕਦੇ ਹਾਂ ਕਿ ਲੁਟੇਰਿਆਂ ਦਾ ਬੇਖੌਫ ਅੰਦਾਜ਼ ਦੇਖਣ ਨੂੰ ਮਿਲਿਆ ਹੈ। ਕਿਸ ਤਰ੍ਹਾਂ ਬੇਖੌਫ ਦੇ ਹੋ ਕੇ ਉਹਨਾਂ ਵੱਲੋਂ ਪਹਿਲਾਂ ਘਰ ਦਾ ਬੂਹਾ ਖੜਕਾਇਆ ਜਾਂਦਾ ਹੈ, ਦਰਵਾਜ਼ਾ ਖੜਕਾਇਆ ਜਾਂਦਾ ਹੈ, ਜਿਸ ਤੋਂ ਬਾਅਦ ਜਦ ਪਰਿਵਾਰਕ ਮੈਂਬਰ ਦਰਵਾਜ਼ਾ ਖੋਲ੍ਹਦੇ ਨੇ ਉਸ ਤੋਂ ਬਾਅਦ ਲੁਟੇਰੇ ਅਚਾਨਕ ਹੀ ਉਹਨਾਂ ਤੇ ਬੰਦੂਕ ਤਾਣ ਦਿੰਦੇ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਉਹ ਘਰ ਦੇ ਅੰਦਰ ਲੈ ਕੇ ਜਾਂਦੇ ਨੇ ਅਤੇ ਘਰ 'ਚ ਪਿਆ ਤਮਾਮ ਨਕਦੀ ਅਤੇ ਗਹਿਣਿਆਂ ਨੂੰ ਲੁੱਟ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਪੀੜਤ ਨੇ ਦੱਸਿਆ ਕਿ ਜਿਵੇਂ ਹੀ ਉਸਨੇ ਦਰਵਾਜ਼ਾ ਖੋਲ੍ਹਿਆ, ਲੁਟੇਰੇ ਬੰਦੂਕ ਦੀ ਨੋਕ ਤੇ ਆਏ ਅਤੇ ਗਹਿਣੇ ਤੇ ਨਕਦੀ ਲੈ ਕੇ ਭੱਜ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਤਿੰਨ ਦੇ ਐਸਆਈ ਜ਼ੋਰਾਵਰ ਮੌਕੇ ਤੇ ਪਹੁੰਚੇ, ਜਿੱਥੇ ਪੁਲਿਸ ਵੱਲੋਂ ਪੀੜਤ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ। ਦੂਜੇ ਪਾਸੇ ਇਲਾਕੇ ਦੇ ਕੌਂਸਲਰ ਸਲੀਲ ਬਾਹਰੀ ਨੇ ਦੱਸਿਆ ਕਿ ਲੁਟੇਰੇ ਬੰਦੂਕ ਦੀ ਨੋਕ ਤੇ ਦੋ ਤੋਂ ਢਾਈ ਲੱਖ ਦੀ ਨਕਦੀ ਅਤੇ ਤਿੰਨ ਸੋਨੇ ਦੀਆਂ ਚੇਨਾਂ ਲੈ ਕੇ ਭੱਜ ਗਏ ਨੇ। ਕੌਂਸਲਰ ਨੇ ਦੱਸਿਆ ਕਿ ਲੁਟੇਰਿਆਂ ਨੇ ਰਾਤ ਨੌਂ ਵਜੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਕਹਿ ਸਕਦੇ ਹਾਂ ਕਿ ਰਾਤ ਦਾ ਸਮਾਂ ਸੀ, ਫਿਰ ਵੀ ਨੌਂ ਵਜੇ ਦੀ ਜੇਕਰ ਇਹ ਘਟਨਾ ਹੈ ਤਾਂ ਨੌਂ ਵਜੇ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਗਲੀਆਂ ਦੇ ਵਿੱਚ ਬੱਚਿਆਂ ਦੀ ਚਹਿਲ ਪਹਿਲ ਦੇਖਣ ਨੂੰ ਮਿਲਦੀ ਹੈ, ਜਿੱਥੇ ਕਿ ਇਹ ਇੱਕ ਹੋਰ ਹਿੰਸਕ ਰੂਪ ਲੈ ਸਕਦੀ ਸੀ ਘਟਨਾ, ਉੱਥੇ ਹੀ ਬੇਖੌਫ ਅੰਦਾਜ਼ ਦੇ ਨਾਲ ਲੁਟੇਰਿਆਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸੇ ਘਰ ਦੇ ਵਿੱਚੋਂ ਉਹਨਾਂ ਵੱਲੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਜੋ ਹੈ ਗਹਿਣੇ ਤੇ ਨਕਦੀ ਲੈ ਕੇ ਉੱਥੋਂ ਦੀ ਫਰਾਰ ਹੋਏ ਨੇ। ਹੋ ਸਕਦਾ ਹੈ ਉਹ ਪਹਿਲੇ ਤੋਂ ਰੇਕੀ ਕਰਕੇ ਇਹ ਪੂਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੋ ਸਕਦਾ ਹੈ, ਇੱਕ ਪਲਾਨ ਦੇ ਤੌਰ ਦੇ ਉੱਤੇ ਇਸ ਨੂੰ ਜੋ ਹੈ ਅੰਜਾਮ ਦਿੱਤਾ ਹੋ ਸਕਦਾ ਹੈ। ਫਿਲਹਾਲ ਪੁਲਿਸ ਇਸ ਦੇ ਵਿੱਚ ਚੈਕਿੰਗ ਕਰ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਨੇ, ਪਰਿਵਾਰਕ ਮੈਂਬਰਾਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, Jalandhar ਦੇ ਵਿਕਰਮਪੁਰਾ ਦੀ ਘਟਨਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ।
ਦੋ ਕਲੀਅਰ।
ਸਰ, ਇਦਾਂ ਮੈਂ ਮਿਸਟਰ ਬਬਲਾ ਜੀ ਹੈ, ਇਹਨਾਂ ਦਾ ਪਿੱਤਲ ਦਾ ਕੰਮ ਹੈ ਮੰਦਿਰ ਦੇ ਬਾਹਰ।
ਹੂੰ।
ਤੇ ਉਹਨਾਂ ਦਾ ਬੇਟਾ ਘਰ ਸੀ ਤੇ ਖਾਟੂ ਸ਼ਾਮ ਦੀ ਚੌਂਕੀ ਸੀ ਮੰਦਿਰ ਦੇ ਵਿੱਚ, ਤੇ ਉਹ ਉੱਥੇ ਗਏ ਹੋਏ ਸੀ ਤੇ ਬੇਟਾ ਘਰ ਸੀ।
ਹੂੰ। ਹੂੰ।
ਉਹ ਕਹਿੰਦਾ ਕਿਸੇ ਨੇ ਦਰਵਾਜ਼ਾ ਖੜਕਾਇਆ, ਜੋ ਬੇਟੇ ਦੀ ਸਟੇਟਮੈਂਟ ਹੈ, ਤੇ ਦਰਵਾਜ਼ਾ ਖੜਕਾਇਆ ਤਾਂ ਉਹ ਸਮਝਿਆ ਮੇਰੇ ਫਾਦਰ ਆਏ ਆ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਗਨ ਰਿਵਾਲਵਰ ਸੀਗੀ, ਉਹਨਾਂ ਨੇ ਰੱਖ ਕੇ ਤੇ ਅੰਦਰੋਂ ਸਮਾਨ ਸਮੂਨ ਬਖੇਰ ਕੇ, ਉਹ ਵਿਚਾਰਾ ਬੱਚਾ ਛੋਟਾ ਜਿਹਾ ਸਹਿਮ ਗਿਆ।
ਕਿੰਨੇ ਸਾਲ ਦਾ ਸੀ ਬੱਚਾ ਜਿਹੜਾ ਹੁੰਦਾ?
ਅਠਾਰਾਂ ਉੱਨੀ ਸਾਲ ਦਾ ਹੋਣਾ ਜੀ, ਜੋ ਮੈਨੂੰ ਆਈਡੀਆ ਵੀਹ ਸਾਲ ਦਾ ਹੋਊਗਾ ਜੀ। ਇਹਨਾਂ ਦੀ ਇੱਕ ਬੇਟੀ ਆ, ਉਹ ਬਾਹਰ ਹੈ, ਉਹ ਆਰਮੀ ਦੇ ਵਿੱਚ ਹੈ ਜੀ।
ਕੀ ਲੈ ਕੇ ਕੀ ਗਏ ਨੇ?
ਪਤਾ ਨਹੀਂ ਸਰ, ਹੁਣ ਫੈਮਿਲੀ ਵਾਲੇ ਅਸੈਸਮੈਂਟ ਕਰੂਗੇ ਕੀ ਲੈ ਕੇ ਗਏ ਆ ਜੀ, ਹੱਦ ਤੱਕ ਤਾਂ ਕੁਛ।
ਅ, ਤੁਸੀਂ ਨੇਬਰ ਹੋ ਇਹਨਾਂ ਦੇ?
ਹਾਂ, ਮੈਂ ਨਾਲ ਹੀ ਰਹਿੰਦਾ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਨੌ ਵਜੇ ਦੀ ਗੱਲ ਹੈ ਜੀ।
ਨੌ ਵਜੇ। ਫਾਦਰ ਸਾਹਿਬ ਕਿਹੜੇ ਨੇ? ਕਿਹੜੇ ਨੇ?
ਕਿਸੇ ਨੇ ਨੌਕ ਕਰਕੇ ਦਰਵਾਜ਼ਾ ਖੜਕਾਇਆ ਔਰ ਉਹਨਾਂ ਦੇ ਨਾਲ ਮਤਲਬ ਪਰਿਵਾਰ ਘਰ ਨਹੀਂ ਸੀ, ਬੇਟਾ ਇਕੱਲਾ ਸੀ ਘਰ, ਤੇ ਉਹ ਮੌਕੇ ਤੇ ਮਤਲਬ ਉਹਨਾਂ ਨੇ ਗਨ ਪੁਆਇੰਟ ਦੇ ਉੱਤੇ ਉਹਨਾਂ ਲੁੱਟ ਖੋਹ ਕੀਤੀ।
ਹੂੰ। ਸਰ, ਕੀ ਕੀ ਲੈ ਕੇ ਗਏ ਤਾਂ ਦੇਖਿਆ ਕੁਛ, ਦੱਸਿਆ ਕੁਛ ਮੁੰਡੇ ਨੇ?
ਪਤਾ ਲੱਗਾ ਕੋਈ ਤਿੰਨ ਚੈਨੀਆਂ ਵਾ ਤੇ ਕੁਛ ਤਿੰਨ ਦੋ ਤਿੰਨ ਲੱਖ ਰੁਪਏ ਕੈਸ਼ ਹੈ, ਤਾਂ ਪਰਿਵਾਰ ਹੀ ਦੱਸ ਸਕਦਾ ਕਿੰਨਾ ਕੁ ਨੁਕਸਾਨ ਹੋਇਆ।
ਕਿੰਨੇ ਕੁ ਲੜਕੇ ਆਏ ਸੀ, ਮੁੰਡੇ ਨੇ ਕੋਈ ਦੱਸਿਆ ਹੋਵੇ?
ਦੋ ਲੜਕੇ ਸੀ ਜੀ,
ਕੋਈ ਰਿਵਾਲਵਰ ਵਗੈਰਾ ਕੀ ਸੀਗੀ ਕੋਈ?
ਰਿਵਾਲਵਰ ਸੀ, ਗਨ ਪੁਆਇੰਟ ਤੇ ਜੀ।
ਕਿਸ ਤਰ੍ਹਾਂ ਦੇ ਦਿਓ, ਪੋਰਸ ਇਲਾਕਾ ਸਰ, ਨੌ ਵਜੇ ਦੀ ਘਟਨਾ ਹੈ, ਕਿਸ ਤਰ੍ਹਾਂ ਦੇ ਦਿਓ ਇਸ ਚੀਜ਼ ਨੂੰ ਸਰ?
ਬਹੁਤ ਮਾੜੀ ਗੱਲ ਹੈ ਜੀ, ਮੰਦਭਾਗੀ ਘਟਨਾ ਵਾ, ਬਹੁਤ ਮਾੜਾ ਕੰਮ ਹੋਇਆ। ਕਦੀ ਇਦਾਂ ਦਾ ਕੰਮ ਪਹਿਲੀ ਵਾਰੀ ਸੁਣਿਆ ਸਾਡੇ ਮਤਲਬ ਅਹ, ਸ਼ਹਿਰੀ ਇਲਾਕੇ ਦੇ ਵਿੱਚ ਕਦੀ ਨਹੀਂ ਇੱਦਾਂ ਦਾ।
ਬਿਲਕੁਲ। ਪਰਿਵਾਰਿਕ ਅ, ਜਿਹੜਾ ਲੜਕਾ ਉਹ ਕਿੰਨੇ ਕੁ ਸਾਲ ਦਾ?
ਛੋਟੇ ਜਿਹੇ ਬੱਚਾ ਤੇਈ ਚੌਵੀ ਸਾਲ ਦਾ ਹੋਣਾ।
ਠੀਕ ਹੈ, ਹਾਲਾਤ ਠੀਕ ਨੇ ਉਹਦੇ?
ਠੀਕ ਨੇ, ਘਰ ਤਾਂ ਠੀਕ ਹੈ, ਪਰ ਲੁੱਟ ਖੋਹ ਕਰਕੇ ਲੈ ਗਏ।
ਤੇ ਪ੍ਰਸ਼ਾਸਨ ਨੂੰ ਫੋਨ ਕਰਤਾ ਤੁਸੀਂ?
ਪ੍ਰਸ਼ਾਸਨ ਆ ਗਿਆ ਜੀ, ਮੌਕੇ ਤੇ ਮੌਜੂਦ ਹੈ।